ਗੰਗੂ ਹੁਣਾਂ ਦੇ ਤੋਂ ਵੀ ਖਤਰਾ ਵਾ। ਗੰਗੂ ਦੇ ਦੋ ਮੁੰਡੇ ਹੈਗੇ ਆ, ਲਾਡੀ ਤੇ ਕਾਕਾ, ਤੇ ਸਾਨੂੰ ਲੱਭੇ ਤੋਂ ਵੀ ਖਤਰਾ ਵਾ, ਉਹਦੇ ਬੇਟੇ ਹੈਗੇ ਆ, ਦੋ ਬੇਟੇ ਉਹਨਾਂ ਦੇ ਹੈਗੇ ਆ, ਮੰਨਾ ਤੇ ਜੱਜ। ਹਾਂਜੀ, ਤੇ ਕੇਵਲੀ ਤੇ ਕੇਵਲੀ ਦੇ ਡੈਡੀ।
ਇਹਨਾਂ ਵੱਲੋਂ ਹੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੁਹਾਨੂੰ?
ਹਾਂਜੀ, ਇਹਨਾਂ ਅੱਠਾਂ ਜਾਣਿਆਂ ਵੱਲੋਂ ਮੈਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਵਾ।
ਹਾਂਜੀ। ਪਰੇਸ਼ਾਨੀ ਕਰਦੇ ਲਾਉਂਦੇ ਆ ਦੋਵਾਂ ਮਾਵਾਂ।
ਘੋਕ ਹੈਗਾ ਵਾ, ਘੁੱਕ ਤੇ ਘੁੱਕ ਦਾ ਬੇਟਾ ਹੈਗਾ ਵਾ ਕੇਵਲੀ।
ਆ ਜਿਹੜੀ ਤੁਸੀਂ ਫੋਟੋ ਫੜੀ ਹੈ, ਕੌਣ ਹੈਗੇ ਨੇ ਆ?
ਇਹ ਮੇਰੇ ਹਸਬੈਂਡ ਹੈਗੇ ਸਰ।
ਅੱਛਾ ਅੱਛਾ, ਡੈਥ ਹੋ ਚੁੱਕੀ ਇਹਨਾਂ ਦੀ?
ਹਾਂਜੀ ਸਰ।
ਕਦੋਂ?
ਇਹ ਦੋ ਹਜ਼ਾਰ ਸੋਲਾਂ ਦੀ ਹੋਈ ਜੇ ਡੈਥ, ਅੱਠ ਸਾਲ ਹੋ ਗਏ ਜੋ।
ਤੇ ਘਰ ਦਾ ਹੀਲਾ ਸਿਲਾ ਕਿੱਦਾਂ ਚੱਲਦਾ ਤੁਹਾਡਾ?
ਇੱਦਾਂ ਹੀ ਦਿਹਾੜੀ ਧੱਪਾ ਹੀ ਕਰਦੀਆਂ ਨੌ ਸੱਸ, ਮਾਵਾਂ ਧੀਆਂ ਹੀ ਆ ਕਿ ਸਾਡਾ ਨਾ ਮੇਰਾ ਉੱਧਰ ਵੀ ਪੇਕਿਆਂ ਵੱਲ ਵੀ ਕੋਈ ਸਹਾਰਾ ਨਹੀਂ ਜੇ ਹੈਗਾ। ਅਸੀਂ ਮਾਵਾਂ ਧੀਆਂ ਹੀ ਹਾਂ। ਸਾਨੂੰ ਮਾਰਦੇ ਕੁੱਟਦੇ, ਅਸੀਂ ਕਿਹੜਾ ਕਿਸੇ ਕੋਲੋਂ ਮੰਗਦੇ, ਅਸੀਂ ਤਾਂ ਆਪਣਾ ਹੀ ਰੋਟੀ ਪਾਣੀ ਕਰਦੇ ਹਾਂ। ਦੋ ਸਾਡੇ ਬੱਚੇ ਆ, ਮੈਂ ਬੇਟੇ ਨੂੰ ਯਤੀਮਖਾਨੇ ਭੇਜਿਆ ਹੋਇਆ, ਬੇਟੀ ਨੂੰ ਇਹਨਾਂ ਤੋਂ ਡਰਦੀ ਨੇ ਮੈਂ ਪੇਕਿਆਂ ਦੇ ਘਰ ਭੇਜਿਆ ਹੋਇਆ ਵਾ। ਮੇਰੀ ਬੇਟੀ ਜਵਾਨ ਹੈਗੀ ਆ, ਇਸ ਕਰਕੇ।
ਦੇ ਕੇ ਜਦ ਕਿ ਉਹਦਾ ਪੋਸਟਮਾਰਟਮ ਸਾਡੇ ਕੋਲ ਰਿਪੋਰਟਾਂ ਕੋਲ ਪਈਆਂ ਵਾ। ਇਹਨੇ ਕੇਸ ਸਰ ਇਹਨਾਂ ਨੂੰ ਆਪਾਂ ਰੋਕਦੇ ਹਾਂ ਕਿ ਸਰ ਤੁਸੀਂ ਇੱਥੇ ਕੂੜਾ ਕਰਕਟ ਨਾ ਸੁੱਟੋ, ਸਾਡੇ ਪਸ਼ੂਆਂ ਦਾ ਨੁਕਸਾਨ ਹੋ ਜਾਏਗਾ ਜਾਂ ਜਾਨੀ ਮਾਲੀ ਸਾਨੂੰ ਕੋਈ ਵੀ ਨੁਕਸਾਨ ਹੋ ਸਕਦਾ ਵਾ।
ਹਾਂਜੀ ਭਾਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਨਰਿੰਦਰਪਾਲ ਸਿੰਘ ਹੈ ਜੀ, ਤਲਵੰਡੀ ਡੋਗਰਾਂ ਸਾਡਾ ਪਿੰਡ ਹੈ, ਜ਼ਿਲ੍ਹਾ ਤਹਿਸੀਲ ਅੰਮ੍ਰਿਤਸਰ ਹੈ ਜੀ।
ਅੱਜ ਭਾਜੀ ਐਲੀਗੇਸ਼ਨ ਲੱਗਿਆ ਤੁਹਾਡੇ ਤੇ ਕਿ ਵੀ ਤੁਸੀਂ ਇੱਕ ਬਜ਼ੁਰਗ ਮਾਤਾ ਨੂੰ ਤੇ ਉਹਦਾ ਨੂੰਹ ਨੂੰ ਮਾਰਕੁੱਟ ਦਾ ਮਾਮਲਾ ਤੁਹਾਡੇ ਸਾਹਮਣੇ ਆਇਆ, ਕੀ ਕਹਿਣਾ ਚਾਹੋਗੇ ਉਸ ਸੰਬੰਧ ਵਿੱਚ?
ਸਰ ਜਿੰਨੇ ਵੀ ਬੇਬੁਨਿਆਦ ਇਲਜ਼ਾਮ ਨੇ ਸਾਡੇ ਤੇ ਕੁੱਟ ਮਾਰ ਦੇ, ਬਿਲਕੁਲ ਸਰ ਬੇਬੁਨਿਆਦ ਤੇ ਝੂਠੇ ਨੇ ਸਰ। ਉਹਨਾਂ ਦੇ ਕੋਲੋਂ ਜਾਂ ਕੋਈ ਆਡੀਓ ਰਿਕਾਰਡਿੰਗ ਜਾਂ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਸਰ ਕੋਈ ਵੀ ਹੋਵੇ, ਸਾਨੂੰ ਅਸੀਂ ਉਹਨਾਂ ਦੇ ਉੱਤੇ ਹੱਥ ਚੁੱਕਦੇ ਹੋਈਏ ਤਾਂ ਸਰ ਜੋ ਸਾਡੇ 'ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਪਰ
ਇਹ ਸਰ ਬੇਬੁਨਿਆਦ ਤੇ ਝੂਠੇ ਐਲੀਗੇਸ਼ਨ ਨੇ ਸਾਡੇ ਤੇ। ਉਲਟਾ ਸਰ ਇਹਨਾਂ ਔਰਤਾਂ ਵੱਲੋਂ ਸਾਨੂੰ ਡੇਲੀ ਮਾਨਸਿਕ ਤੌਰ ਤੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਰਸਤੇ ਦੇ ਵਿੱਚ ਆਉਂਦਿਆਂ ਸਰ ਸਾਨੂੰ ਗੰਦੀਆਂ ਤੇ ਅਸ਼ਲੀਲ ਸਰ ਗਾਲਾਂ ਦੇ ਨਾਲ ਬੇਇੱਜ਼ਤ ਕੀਤਾ ਜਾਂਦਾ ਵਾ। ਇੱਕ ਇਹ ਸਰ ਔਰਤਾਂ ਹੋਣ ਦਾ ਫਾਇਦਾ ਚੁੱਕਦੀਆਂ ਪਈਆਂ ਜੀ।
ਪਰ ਪਿੰਡ ਦੇ ਵਿੱਚ ਤੁਹਾਡੇ ਉੱਤੇ ਐਲੀਗੇਸ਼ਨ ਤੁਹਾਡੇ ਉੱਤੇ ਲਾਏ ਇੰਨਾ ਵਸਨੀਕ ਹੈ ਤਾਂ ਹੋਰ ਕਿਸੇ ਨੇ ਲੱਗਾ ਤੁਹਾਡੇ ਉੱਤੇ ਲਾਇਆ ਜਾ ਰਿਹਾ ਉਹਦਾ ਉਹਦਾ ਮਾਮਲਾ।
ਸਰ ਸਾਡਾ ਉਹਨਾਂ ਦੇ ਨਾਲ ਗੜੇ ਖਾਲੇ ਟੋਇਆਂ ਨੂੰ ਲੈ ਕੇ ਸਰ ਝਗੜਾ ਵਾ ਸਰ, ਜਿਹਦੇ ਕਿ ਸਾਰੀ ਜ਼ਮੀਨ ਦੇ ਗਾੜੀ ਸਰ ਸਾਡੇ ਘਰ ਦੇ ਗਾੜੀ ਨਜਾਇਜ਼ ਔਰਤਾਂ ਵੱਲੋਂ ਕਬਜ਼ਾ ਕਰਦੇ ਪਏ ਨੇ ਸਰ। ਅਸੀਂ ਉਹਨਾਂ ਨੂੰ ਪੋਲੀਟੀਕਲ ਦਬਾਅ ਦੇ ਨਾਲ ਨਹੀਂ ਕੋਈ ਸਰ ਰੋਕਦੇ ਪਏ ਸਰ, ਆਪਾਂ ਕਾਨੂੰਨੀ ਦੀ ਸਹਾਰਾ ਲੈ ਕੇ ਸਰ ਉਹਦੇ ਨਾਲ ਹੀ ਰੋਕਦੇ ਪਏ ਹਾਂ। ਸਰ ਉਹ ਸਾਡੇ ਤੇ ਇਸੀ ਗੱਲੋਂ ਇਲਜ਼ਾਮ ਲਾਉਂਦੇ ਪਏ ਨੇ।
ਇਸ ਮਾਮਲੇ ਵਿੱਚ ਤੁਹਾਡੇ ਵੱਲੋਂ ਵੀ ਕੋਈ ਦਰਖਾਸਤ ਵਗੈਰਾ?
ਸਰ ਸਾਡੇ ਵੱਲੋਂ ਮਾਨਯੋਗ ਡਿਪਟੀ ਕਮਿਸ਼ਨਰ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਐਸਐਸਪੀ ਸਾਹਿਬ ਤੇ ਡੀਸੀਪੀ ਸਾਹਿਬ ਪੰਜਾਬ ਅੰਮ੍ਰਿਤਸਰ, ਸਰ ਇਹਨਾਂ ਸਾਰਿਆਂ ਨੂੰ ਬੇਬੁਨਿਆਦ ਤੇ ਝੂਠੀਆਂ ਇਲਜ਼ਾਮਾਂ ਵੱਲੋਂ ਪਹਿਲਾਂ ਹੀ ਆਲਰੇਡੀ ਕਾਨੂੰਨ ਦੇ ਵਿੱਚ ਰਹਿ ਕੇ ਸਰ ਪ੍ਰਸ਼ਾਸਨ ਨੂੰ ਐਪਲੀਕੇਸ਼ਨਾਂ ਦਿੱਤੀਆਂ ਗਈਆਂ, ਜਿਹਦੀ ਕਿ ਸਰ ਰਪਟ ਨੰਬਰ ਸਾਡੇ ਕੋਲ ਮੌਜੂਦ ਨੇ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਦਰਖਾਸਤਾਂ ਦਿੱਤੀਆਂ ਨੂੰ ਇਹਨਾਂ ਨੂੰ?
ਸਰ ਸਾਡੇ ਕੋਲੋਂ ਉਨੱਤੀ ਤਰੀਕ ਦੀ ਸਰ ਉਨੱਤੀ ਪੰਜ ਦੀ ਅਸੀਂ ਸਰ ਝਗੜਾ ਹੋਇਆ ਸੀ, ਨਾਲ ਦੇ ਨਾਲ ਹੀ ਸਰ ਆਪਾਂ ਕੰਪਲੇਨ ਕੀਤੀ ਸੀ ਇੱਕ ਬੀਡੀਪੀਓ ਸਾਹਿਬ ਨੂੰ, ਇੱਕ ਐਸਐਚਓ ਜੰਡਿਆਲਾ ਗੁਰੂ ਨੂੰ, ਜਿਹਦੇ ਸਬੰਧ ਦੇ ਵਿੱਚ ਸਰ ਇਹਨਾਂ ਔਰਤਾਂ ਨੂੰ ਉੱਥੇ ਬੁਲਾਇਆ ਵੀ ਗਿਆ ਨੇ। ਬਟ ਸਰ ਇਹਨਾਂ ਔਰਤਾਂ ਕੋਲੋਂ ਨਾ ਤਾਂ ਕੋਈ ਕਾਗਜ਼ਾਤ ਹੈ ਮੌਜੂਦਾ ਜੋ ਮਾਲ ਮਹਿਕਮੇ ਵੱਲੋਂ ਆ। ਸਰ ਉਹ ਸਾਡੇ ਤੇ ਇਹ ਵੀ ਐਲੀਗੇਸ਼ਨ ਲਾਉਂਦੇ ਨੇ ਕਿ ਜੋ ਤੁਹਾਡੇ ਕੋਲ ਕਾਗਜ਼ਾਤ ਨੇ ਇਹ ਬਿਲਕੁਲ ਜਾਲੀ ਨੇ। ਸਰ ਮੈਂ ਇਹੀ ਚੀਜ਼ ਦੀ ਪ੍ਰਸ਼ਾਸਨ ਕੋਲ ਮੰਗ ਕਰਦਾ ਵਾਂ ਤੁਹਾਡੇ ਜ਼ਰੀਏ ਕਿ ਉਹ ਚੀਜ਼ਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਜੇ ਸਾਡੇ ਕੋਲ ਜਾਲੀ ਡਾਕੂਮੈਂਟ ਨੇ ਉਹਦੀ ਵੀ ਸਾਡੇ ਤੇ ਸਰ ਜੋ ਕਾਨੂੰਨੀ ਕਾਰਵਾਈ ਉਹ ਬਣਦੀ ਹੋਣੀ ਚਾਹੀਦੀ ਆ। ਜੇ ਸਾਡੇ ਕੋਲ ਅਸਲ ਨੇ ਤੇ ਜੇ ਸਰ ਸਾਡੇ ਤੇ ਨਜਾਇਜ਼ ਇਲਜ਼ਾਮ ਲੱਗ ਰਹੇ ਨੇ, ਫਿਰ ਇਹਨਾਂ ਔਰਤਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਆ।
ਹਾਂਜੀ ਸਰ, ਇੱਕ ਮਾਮਲਾ ਆਇਆ ਸੀ ਆਪਣਾ ਪਿੰਡ ਮਾਨਾ ਵਾਲੇ ਤੋਂ, ਡੋਗਰਾ ਪਿੰਡ ਤੋਂ, ਤਲਵੰਡੀ ਡੋਗਰਾ ਤੋਂ।
ਨਹੀਂ ਨਹੀਂ
ਉਹਦੇ ਵਿੱਚ ਇੱਕ ਮਾਤਾ ਜੀ ਤੇ ਇੱਕ ਉਹ ਜਿਹੜੀ ਉਹਨਾਂ ਦੀ ਨੂੰਹ ਹੈ, ਉਹਨਾਂ ਨੂੰ ਮਾਰਕਟਾਈ ਦਾ ਮਾਮਲਾ ਆਇਆ ਆਪਣੇ ਕੋਲ।
ਹਾਂਜੀ, ਉਹਨਾਂ ਨੇ ਦਰਖਾਸਤ ਦਿੱਤੀ ਹੈ ਜੀ। ਕੋਈ ਉਹਨਾਂ ਦਾ ਜਗ੍ਹਾ ਦਾ ਟੋਇਆਂ ਦਾ ਰੌਲਾ ਚੱਲਦਾ ਜੀ, ਉਹ ਤਾਂ ਮਾਲ ਮਹਿਕਮਾ ਦੇਖੇਗਾ ਅਤੇ ਆਪਾਂ ਜੋ ਵੀ ਕੋਈ ਰੋਕੂ ਕਾਰਵਾਈ ਬਣੂਗੀ ਉਹ ਕਰ ਦਾਂਗੇ ਜੀ।
ਪਰ ਉਹਨਾਂ ਦਾ ਕਹਿਣਾ ਕਿ ਅੱਠ ਜਣਿਆਂ ਵੱਲੋਂ ਉਹਨਾਂ ਨੂੰ ਮਾਰਕਟਾਈ ਕੀਤੀ ਜਾ ਰਹੀ ਹੈ।
ਜਿੰਨੇ ਵੀ ਬੰਦੇ ਸਾਹਮਣੇ ਆਉਣਗੇ ਸਾਰਿਆਂ 'ਤੇ ਕਾਰਵਾਈ ਕਰਾਂਗੇ ਜੀ।
ਪਰ ਅ, ਇੱਕ ਜਿਹੜਾ ਨਾ ਉਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਸੀ ਪਿਛਲੇ ਮਹੀਨੇ ਤੀਹ ਤਰੀਕ ਤੀਹ ਪੰਜ ਨੂੰ, ਆਪਣੇ ਵੱਲੋਂ, ਉਹਨਾਂ ਵੱਲੋਂ, ਪਰਿਵਾਰ ਵੱਲੋਂ ਤੀਹ ਪੰਜ ਨੂੰ ਇੱਕ ਦਰਖਾਸਤ ਦਿੱਤੀ ਗਈ ਸੀ, ਉਸ ਤੋਂ ਬਾਅਦ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਨਹੀਂ ਜੀ, ਹੁਣ ਸਾਡੇ ਕੋਲ ਆਈ ਦਰਖਾਸਤ, ਹੁਣ ਇਹ 'ਤੇ ਆਪਾਂ ਗੌਰ ਕਰਾਂਗੇ ਜੀ।
ਸਰ ਇੱਕ ਨਾ ਉਹਨਾਂ ਨੇ ਮਾਤਾ ਜੀ ਨੇ ਦੱਸਿਆ ਸੀ ਕਿ ਬਜ਼ੁਰਗ ਮਾਤਾ ਜੀ ਨੇ ਕਿ ਵੀ ਸਾਡੇ ਉੱਪਰ ਦੋ ਅ, ਦੋ ਦਿਨ ਪਹਿਲਾਂ ਫਿਰ ਉਸ ਪਰਿਵਾਰ ਵੱਲੋਂ ਇੱਕ ਵਾਰੀ ਮਾਰਕਟਾਈ ਦੁਬਾਰਾ ਕੀਤੀ ਗਈ ਹੈ।
ਕੋਈ ਗੱਲ ਨਹੀਂ ਜੀ, ਦੇਖ ਕੇ ਸਾਰਾ ਕੁਝ ਇਹਨਾਂ ਦਾ ਮਸਲਾ ਤਾਂ ਰੋਕੂ ਕਾਰਵਾਈ ਕਰ ਦਾਂਗੇ। ਕੋਈ ਮਾਰ ਕੁੱਟ ਵਾਲਾ ਚੱਕਰ ਤਾਂ ਨਹੀਂ ਆਉਂਦਾ। ਜਿਹੜਾ ਬਾਕੀ ਦਾ ਮਸਲਾ ਵਾ ਉਹ ਮਾਲ ਮਹਿਕਮਾ ਦੇਖੇਗਾ, ਜਿਹਦੀ ਜਗ੍ਹਾ ਹੋਊਗੀ ਉਹਨਾਂ ਨੂੰ ਦਵਾ ਦੇਗਾ ਮਾਲ ਮਹਿਕਮਾ, ਉਹ ਤਾਂ ਉਹਨਾਂ ਦਾ ਮਾਲ ਦਾ ਕੰਮ ਆ ਜੀ।